ਅਤੇ ਇੱਥੇ ਬੈਠੇ ਹੋਏ ਪੁਰਾਣੇ ਅਤੇ ਨਵੇਂ ਵਿਦਿਆਰਥੀ, ਬਹੁਤ ਚੰਗਾ ਲੱਗ ਰਿਹਾ ਹੈ, ਚੰਗਾ ਮਹਿਸੂਸ ਹੋ ਰਿਹਾ ਹੈ। ਇਹੀ ਪਰਪਸ ਹੁੰਦਾ ਇਹੋ ਜਿਹੀਆਂ ਮਿਲਣੀਆਂ ਦਾ। ਮਿਲਦੇ ਰਿਹਾ ਕਰੋ। ਇਹ ਮਿਲਣੀਆਂ ਰੋਗਾਂ ਤੇ ਸੋਗਾਂ ਦਾ ਇਲਾਜ ਹੁੰਦੀਆਂ। ਇਹ ਬਹੁਤ ਸਾਰੀਆਂ ਜ਼ਿੰਦਗੀ ਦੀਆਂ ਹੋਰ ਸਮੱਸਿਆਵਾਂ ਤੇ ਸੰਕਟ ਬਰਦਾਸ਼ਤ ਕਰਨ ਦਾ ਬਲ ਦਿੰਦੀਆਂ। ਇਹਨਾਂ ਦੇ ਨਾਲ ਜੁੜੇ ਰਹੋ। ਇਹ ਖਰਾ ਸੋਨਾ ਹੁੰਦਾ ਹੈ। ਵਿਦਿਆਰਥੀਆਂ ਦਾ ਵਿਦਿਆਰਥੀਆਂ ਦੇ ਨਾਲ ਹੋ ਸਕਦਾ ਹੈ ਵਿਦਿਆਰਥੀ ਹੁੰਦਿਆਂ ਕੋਈ ਵਿਰੋਧ ਹੋਇਆ ਹੋਵੇ, ਕਈਆਂ ਦੇ ਵੈਰ ਵੀ ਪੈ ਜਾਂਦੇ ਆ, ਪਰੰਤੂ ਥੋੜੇ ਚਿਰ ਬਾਅਦ ਸਭ ਬਰਾਬਰ ਹੋ ਜਾਂਦਾ। ਪਛਤਾਵਾ ਹੁੰਦਾ ਹੈ ਕਿ ਮੈਂ ਐਵੇਂ ਹੀ ਉਹਦੇ ਨਾਲ ਲੜਦਾ ਰਿਹਾ। ਸੋ ਇੱਕ ਜਿਹੜੀ ਗੱਲ ਮੈਨੂੰ ਧਿਆਨ 'ਚ ਆ ਰਹੀ ਹੈ, ਉਹ ਇਹ ਹੈ ਕਿ ਤੁਸੀਂ ਜਦੋਂ ਕੁਝ ਸਿੱਖਦੇ ਹੋ, ਉਸ ਵੇਲੇ ਨਹੀਂ ਪਤਾ ਹੁੰਦਾ ਕਿ ਇਹ ਅੱਜ ਦਾ ਸਿੱਖਿਆ ਹੋਇਆ ਕਿੱਥੇ ਕੰਮ ਆਏਗਾ, ਪਰੰਤੂ ਉਹ ਕੰਮ ਆਉਂਦਾ ਹੈ, ਕਿਸੇ ਅਜੀਬ ਜਿਹੀ ਜਗ੍ਹਾ ਤੇ ਕੰਮ ਆ ਜਾਂਦਾ ਹੈਗਾ। ਆ ਗੋਜਰਾ ਬੈਠੇ ਆ ਇੱਥੇ, ਸਟੂਡੈਂਟ ਹੈ। ਮੈਂ ਛੋਟੀ ਜਿਹੀ ਗੱਲ ਦੱਸਦਾ ਤੁਹਾਨੂੰ। ਇਹਨਾਂ ਦੇ ਇੰਟਰਵਿਊ ਸੀ ਦਿੱਲੀ ਯੂਨੀਵਰਸਿਟੀ ਦੇ ਵਿੱਚ। ਇਹਨਾਂ ਦੀ ਇੰਟਰਵਿਊ ਹੋ ਗਈ, ਸਾਰੇ ਕੈਂਡੀਡੇਟਸ ਦੀ ਹੋ ਗਈ, ਇਹਨਾਂ ਦੀ ਸਿਲੈਕਸ਼ਨ ਹੋ ਗਈ ਸੀ ਤੇ ਇੱਕ ਕੈਂਡੀਡੇਟ ਰਹਿੰਦਾ ਸੀ। ਉਹ ਇੰਟਰਵਿਊ ਖਤਮ ਹੋਣ ਤੋਂ ਬਾਅਦ ਆਇਆ ਤੇ ਸਾਰੀ ਕਮੇਟੀ, ਵਾਈਸ ਚਾਂਸਲਰ ਵੀ ਬੈਠੇ ਸੀ, ਉਹਨਾਂ ਨੇ ਉਸ ਦੀ ਇੰਟਰਵਿਊ ਕਰਨ ਤੋਂ ਇਨਕਾਰ ਕੀਤਾ। ਮੈਂ ਕਿਸੇ ਵੇਲੇ ਯੂਨੀਵਰਸਿਟੀ ਦੇ ਵਿੱਚ ਲਾਅ ਦੀ ਡਿਗਰੀ ਕੀਤੀ ਸੀ। ਉਸ ਵੇਲੇ ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਵਾਈਸ ਚਾਂਸਲਰ ਨੂੰ ਕਿਹਾ, ਮੈਂ ਕਿਹਾ ਜੀ ਜਿਹੜਾ ਕੈਂਡੀਡੇਟ ਹੁਣ ਆਇਆ ਹੈ, ਉਹਦੀ ਵੀ ਇੰਟਰਵਿਊ ਕਰ ਲਵੋ, ਨਹੀਂ ਤਾਂ ਇਹ ਇਸ ਬੇਸਿਸ ਤੇ ਤੁਹਾਡੀ ਸਾਰੀ ਜਿਹੜੀ ਹੈ ਨਾ ਕਾਰਵਾਈ ਉਸ ਨੂੰ ਸਟੇ ਕਰਵਾ ਸਕਦਾ ਹੈ ਕਿ ਤੁਸੀਂ ਉਹਦੀ ਇੰਟਰਵਿਊ ਨਹੀਂ ਕੀਤੀ। ਤੇ ਉਹਨਾਂ ਨੇ ਗੱਲ ਮੇਰੀ ਮੰਨ ਲਈ, 5 ਮਿੰਟ 'ਚ ਉਹਨੂੰ ਨਿਪਟਾ ਦਿੱਤਾ। ਤੇ ਇਹ ਮਤਲਬ ਕਿ ਕੋਈ ਚੀਜ਼ ਕਿੱਥੇ ਪੜ੍ਹੀ ਤੇ ਕਿੱਥੇ ਕੰਮ ਆਈ। ਇਵੇਂ ਹੀ ਇੱਕ ਹੋਰ ਬੰਦਾ ਸੀ, ਉਹਦੀ ਦੂਜੀ ਮੈਰਿਜ ਹੋਈ ਤੇ ਉਹਦੀ ਦੂਜੀ ਪਤਨੀ ਨੇ ਉਸ ਨੂੰ ਇਤਨਾ ਤੰਗ ਕੀਤਾ, ਇਤਨਾ ਤੰਗ ਕੀਤਾ ਕਿ ਉਸ ਨੇ ਜਦੋਂ ਆਪਣੀ ਵਿਲ ਲਿਖੀ, ਉਹਦੇ ਵਿੱਚ ਉਸ ਨੂੰ ਕੁਝ ਵੀ ਨਹੀਂ ਦਿੱਤਾ। ਮੇਰਾ ਵਾਕਫ ਸੀ, ਮਤਲਬ ਲਾਅ ਦੀ ਮੈਂ ਤੁਹਾਨੂੰ ਦੱਸ ਰਿਹਾ ਵੀ ਪੜ੍ਹਾਈ ਕਿੱਥੇ ਕੀਤੀ, ਫਾਇਦਾ ਕਿੱਥੇ ਹੋਇਆ। ਮੈਂ ਉਸ ਨੂੰ ਕਿਹਾ, ਮੈਂ ਕਿਹਾ ਜੇ ਤੂੰ ਇਵੇਂ ਕਰੇਂਗਾ ਤਾਂ ਇਹ ਤੇਰੀ ਵਸੀਅਤ ਜਿਹੜੀ ਆ ਉਹਨੂੰ ਚੈਲੰਜ ਕਰਕੇ ਰੁਕਵਾ ਲਏਗੀ। ਤੂੰ ਇਸ ਨੂੰ ਕੁਝ ਨਾ ਕੁਝ ਦੇ, ਭਾਵੇਂ ਇਹਨੂੰ ਕੰਘੀਆਂ ਦਾ ਜੋੜਾ ਦੇ, ਭਾਵੇਂ ਇਸ ਨੂੰ ਜਿਹੜਾ ਰੋਟੀ ਪਕਾਉਣ ਵਾਲਾ ਹੁੰਦਾ, ਚਕਲਾ ਵੇਲਣਾ ਦੇ, ਭਾਵੇਂ ਇਸ ਨੂੰ 1000 ਰੁਪਇਆ ਦੇ, ਉਸ ਨਾਲ ਇਹ ਮੁਕੱਦਮਾ ਨਹੀਂ ਕਰ ਸਕੇਗੀ, ਕਿਉਂਕਿ ਉਸ ਨੂੰ ਕੁਝ ਮਿਲ ਗਿਆ, ਉਹ ਚੈਲੰਜ ਨਹੀਂ ਕਰ ਸਕੀ। ਕਹਿਣ ਤੋਂ ਭਾਵ ਇਹ ਹੈਗਾ ਕਿ ਗਿਆਨ ਉਹ ਹੁੰਦਾ ਹੈ ਜਿਹੜਾ ਵੱਖਰੀਆਂ ਵੱਖਰੀਆਂ ਸਿਚੁਏਸ਼ਨਸ ਦੇ ਵਿੱਚ ਕੰਮ ਆਉਂਦਾ ਹੈ। ਸੋ ਤੁਸੀਂ ਭਾਗਾਂ ਵਾਲੇ ਹੋ ਜਿਹੜੇ ਯੂਨੀਵਰਸਿਟੀ 'ਚ ਪੜ੍ਹੇ ਹੋ। ਯੂਨੀਵਰਸਿਟੀ ਵਿੱਚ ਪੜ੍ਹਨਾ ਤੇ ਕਾਲਜ ਦੇ ਵਿੱਚ ਭਾਵੇਂ ਡਿਗਰੀ ਇੱਕੋ ਹੋਵੇ, ਪਰੰਤੂ ਖੀਰ ਅਤੇ ਖਿਚੜੀ ਜਿੰਨਾ ਫਰਕ ਹੁੰਦਾ ਉਹਦੇ। ਯੂਨੀਵਰਸਿਟੀ ਜਿਹੜੀ ਹੈ ਨਾ, ਉਹ ਤੁਹਾਨੂੰ ਮੌਕਾ ਦੇ ਸਕਦੀ ਹੈ ਵਿਕਾਸ ਕਰਨ ਦਾ। ਕਰਨਾ ਹੈ ਕਿ ਨਹੀਂ ਕਰਨਾ ਹੈ, ਕਿਤਨਾ ਕਰਨਾ ਹੈ, ਕਦੋਂ ਤੱਕ ਕਰਨਾ ਹੈ, ਇਹ ਤੁਹਾਡੇ ਤੇ ਨਿਰਭਰ ਕਰਦਾ ਹੈ। ਮੈਂ ਆਪਣੇ ਆਪ ਨੂੰ ਲੱਕੀ ਸਮਝਦਾ ਹੈਗਾ ਕਿ ਮੈਂ ਯੂਨੀਵਰਸਿਟੀ 'ਚ ਪੜ੍ਹਿਆ। ਮੈਂ ਤੁਹਾਨੂੰ ਵੀ ਲੱਕੀ ਸਮਝਦਾ ਕਿ ਤੁਸੀਂ ਯੂਨੀਵਰਸਿਟੀ 'ਚ ਪੜ੍ਹੇ ਹੋ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਸਾਰੇ ਅਧਿਆਪਕਾਂ ਦੇ ਬਿਹਾਫ ਤੇ ਤੁਹਾਨੂੰ ਸਾਰਿਆਂ ਦਾ ਸਵਾਗਤ ਕਰਦਾ, ਤੁਹਾਡਾ ਧੰਨਵਾਦ ਕਰਦਾ। ਆਉਂਦੇ ਰਹਿਣਾ, ਭਾਵੇਂ ਤਕਲੀਫ ਹੋਵੇ ਆਉਣ ਦੇ ਵਿੱਚ, ਪਰੰਤੂ ਆਉਂਦੇ ਰਹਿਣਾ। ਮੁਹੱਬਤ ਕਰੋ ਯੂਨੀਵਰਸਿਟੀ ਨੂੰ। ਆਉਂਦੇ ਰਹਿਣਾ, ਜਿਵੇਂ ਇਹ ਆਏ ਹੈਗੇ, ਆਉਂਦੇ ਰਹਿਣਾ। Thank you very much.
ਬਹੁਤ ਬਹੁਤ ਧੰਨਵਾਦ ਸਰ। ਕਪੂਰ।